ਹਾਂਜੀ।
ਗੁੱਡ ਆਫਟਰਨੂਨ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਭੈਣਾਂ ਨੂੰ। ਅਹ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਦੀ ਮਾਨ, ਇਹਨਾਂ ਵੱਲੋਂ ਸੜਕ ਸੁਰੱਖਿਆ ਫੋਰਸ ਦਾ ਗਠਨ ਕੀਤਾ ਗਿਆ ਸੀਗਾ। ਤੁਸੀਂ ਸਾਰੇ ਜਾਣਦੇ ਹੋਏ ਹੈਗੇ ਕਿ ਸੜਕ ਹਾਦਸਿਆਂ ਦੇ ਵਿੱਚ ਜਿਹੜੀ ਲੋਕਾਂ ਦੀ ਬਹੁਮੁੱਲ ਜਾਨਾਂ ਉਹਨਾਂ ਨੂੰ ਗਵਾਉਣੀ ਪੈਂਦੀ ਹੈ, ਬਹੁਤ ਬੁਰੀ ਤਰੀਕੇ ਨਾਲ ਲੋਕ ਜ਼ਖਮੀ ਹੁੰਦੇ ਆ। ਉਹਨਾਂ ਨੂੰ ਲੋ- ਜਲਦ ਤੋਂ ਜਲਦ ਸਹਾਇਤਾ ਪਹੁੰਚਾਉਣ ਲਈ ਤੇ ਇਹਨਾਂ ਜਾਨਾਂ ਦੀ ਬਚਾਓ ਹੋਣ ਲਈ, ਉਹਨਾਂ ਦੀ ਸੁਰੱਖਿਆ ਲਈ ਇਸ ਸੜਕ ਸੁਰੱਖਿਆ ਫੋਰਸ ਦਾ ਪੂਰੇ ਪੰਜਾਬ ਦੇ ਵਿੱਚ ਗਠਨ ਕੀਤਾ ਗਿਆ ਹੈ, ਜਿਸ ਦੇ ਵਿੱਚ ਇੱਥੇ ਟੋਇਟਾ ਹਾਈਲਕਸ ਅਤੇ ਸਕਾਰਪੀਓ ਐਨ ਵਹੀਕਲਸ ਜਿਹੜੇ ਹੈਗੇ ਇਸ ਸੜਕ ਸੁਰੱਖਿਆ ਫੋਰਸ ਦੇ ਜਵਾਨਾਂ ਨੂੰ ਦਿੱਤੇ ਗਏ ਹੈ। ਇਸ ਹਰੇਕ ਫੋਰਸ ਦੇ ਉੱਪਰ ਇੱਕ ਇੰਚਾਰਜ ਅਤੇ ਤਿੰਨ ਤਿੰਨ ਕਰਮਚਾਰੀ ਤਾਇਨਾਤ ਕੀਤੇ ਗਏ ਹਨ ਅੱਠ ਅੱਠ ਘੰਟੇ ਦੀ ਸ਼ਿਫਟ ਵਿੱਚ। ਟੋਟਲ ਪੰਜਾਬ ਦੇ ਵਿੱਚ ਇੱਕ ਸੌ ਚੁਤਾਲੀ ਰੂਟ ਨੈਸ਼ਨਲ ਹਾਈਵੇ ਅਤੇ ਸਟੇਟ ਹਾਈਵੇ ਦੇ ਨਿਰਧਾਰਿਤ ਕੀਤੇ ਗਏ ਹਨ, ਜਿਹਦੇ ਵਿੱਚੋਂ ਲੁਧਿਆਣਾ ਰੇਂਜ ਅਤੇ ਕਮਿਸ਼ਨਰੇਟ ਦੇ ਰਲ ਕੇ ਟੋਟਲ ਤੇਰਾਂ ਰੂਟ ਪੈਂਦੇ ਹੈਗੇ ਸਟੇਟ ਹਾਈਵੇ ਤੇ ਨੈਸ਼ਨਲ ਹਾਈਵੇ ਦੇ। ਇਹਨਾਂ ਤੇਰਾਂ ਰੂਟਾਂ ਦੇ ਉੱਪਰ ਜਿੰਨੀ ਵੀ ਅ, ਸਾਡੀ ਸੜਕ ਸੁਰੱਖਿਆ ਫੋਰਸ ਲੱਗੀ ਹੋਈ ਹੈ, ਉਹਦੇ ਵਿੱਚ ਸਾਡੇ ਡੀਐਸਪੀ, ਸਾਡੀ ਟੀਮ ਇੱਥੇ ਮੌਜੂਦ ਹੈ, ਡੀਐਸਪੀ ਬ੍ਰਿਜਮੋਹਨ, ਇੰਸਪੈਕਟਰ ਜਰਨੈਲ ਤੇ ਇਸ ਤੋਂ ਇਲਾਵਾ ਇੱਕ ਸੌ ਉਨੱਤੀ ਐਨਜੀਓ ਅਤੇ ਕਰਮਚਾਰੀ ਟੋਟਲ ਸੜਕ ਸੁਰੱਖਿਆ ਫੋਰਸ ਦੇ ਮੌਜੂਦ ਹੈਗੇ ਹੈ। ਇਸ ਮੁਹਿੰਮ ਦੇ ਤਹਿਤ ਸਾਡੇ ਮਾਨਯੋਗ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ, ਇਹਨਾਂ ਦੀ ਗਾਈਡੈਂਸ ਹੈ ਅਤੇ ਸਾਡੇ ਏਡੀਜੀਪੀ ਟ੍ਰੈਫਿਕ ਐਂਡ ਸੜਕ ਸੁਰੱਖਿਆ ਫੋਰਸ ਸ਼੍ਰੀ ਏਐਸ ਰਾਏ ਸਾਹਿਬ, ਇਹਨਾਂ ਦੀ ਗਾਈਡੈਂਸ ਅਤੇ ਸਪੋਰਟ ਦੇ ਨਾਲ ਅੱਜ ਅਸੀਂ ਇੱਥੇ ਅ, ਇਕੱਠੇ ਹੋਏ ਹੈ। ਸਾਡੇ ਨਾਲ ਮੌਜੂਦ ਹੈਗੇ ਅਖਿਲੇਸ਼ ਮੈਂਗੀ ਮੈਮੋਰੀਅਲ ਸੁਸਾਇਟੀ ਦੇ ਕਾਫੀ ਅਥਾਰਟੀਜ਼, ਪੈਟਰਨ, ਪ੍ਰੈਜ਼ੀਡੈਂਟ, ਐਡਵਾਈਜ਼ਰਸ ਉਹਨਾਂ ਦੇ ਮੌਜੂਦ ਹੈਗੇ। ਤੋਂ ਇਸ ਤੋਂ ਇਲਾਵਾ ਸ਼੍ਰੀ ਰਾਮ ਗਲੋਬਲ ਸਕੂਲ ਅਤੇ ਗਰਗ ਐਕ੍ਰਿਲਿਕਸ ਦੇ ਵੀ ਅ, ਜਿਹੜੇ ਹੈਗੇ ਅਥਾਰਟੀਜ਼ ਇੱਥੇ ਮੌਜੂਦ ਹੈ, ਜਿਨ੍ਹਾਂ ਦੀ ਅ, ਜਿਨ੍ਹਾਂ ਦੇ ਹੈਲਪ ਨਾਲ, ਜਿਨ੍ਹਾਂ ਦੀ ਅਸਿਸਟੈਂਸ ਨਾਲ ਇਹ ਇੱਕ ਸੌ ਦੋ ਬੋਰਡ ਅੱਜ ਲੋਕਾਂ ਦੀ ਸੁਰੱਖਿਆ ਵਾਸਤੇ ਇਨ ਤੇਰਾਂ ਰੂਟਸ, ਇੱਕ ਸੌ ਦੋ ਬੋਰਡ ਜੇ ਡੋਨੇਟ ਕਰ ਰਹੇ ਆ, ਉਹਦੇ ਵਿੱਚੋਂ ਤੇਰਾਂ ਬੋਰਡ ਜਿਹੜੇ ਤੇਰਾਂ ਰੂਟਸ ਲੁਧਿਆਣਾ ਰੇਂਜ ਦੇ ਵਿੱਚ ਉੱਥੇ ਲਗਾਏ ਜਾਣਗੇ। ਇਹਨਾਂ ਰੂਟਸ ਦੇ ਉੱਪਰ ਪਬਲਿਕ ਵਾਸਤੇ ਜਿਹੜੀ ਜ਼ਰੂਰੀ ਜਾਣਕਾਰੀ ਹੈਗੀ ਹੈ ਕਿ ਜਿਵੇਂ ਕੋਈ ਹਾਦਸਾ ਹੋ ਜਾਂਦਾ ਹੈ ਤਾਂ ਇਸ ਰੂਟ ਦੇ ਉੱਤੇ ਕਿਹੜੇ ਮੋਬਾਈਲ ਨੰਬਰ ਡਾਇਲ ਕਰਕੇ ਤੁਸੀਂ ਸੜਕ ਸੁਰੱਖਿਆ ਫੋਰਸ ਦੀ ਗੱਡੀ ਬੁਲਾ ਸਕਦੇ ਹੋ, ਉਹਦੀ ਜਾਣਕਾਰੀ ਦਿੱਤੀ ਗਈ ਹੈ। ਉਸ ਤੋਂ ਇਲਾਵਾ ਇੱਕ ਇੱਕ ਦੋ ਨੰਬਰ ਡਾਇਲ ਕਰਨਾ ਹੈ, ਉਹਦੇ ਬਾਰੇ ਜਾਣਕਾਰੀ ਦਿੱਤੀ ਗਈ ਹੈਗੀ ਹੈ। ਸੋ ਇਸ ਤਰੀਕੇ ਦੇ ਇੱਕ ਸੌ ਦੋ ਬੋਰਡ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਜਿਹੜੇ ਹੈਗੇ ਲਗਾਏ ਜਾਣਗੇ।
ਇਸ ਲਈ ਮੈਂ ਖਾਸ ਤੌਰ ਤੇ ਧੰਨਵਾਦੀ ਹੈ Mister Ujjwal Garg from Garg Acrylics, Miss Sakshi Garg and Miss Anchal Garg, directors of Shriram Global School, Mister V K Goyal, patron of Akhilesh Mengi Memorial Memorial Society, Mister Ravin Agarwal, Doctor Surinder Kaur Sandhu, Doctor Sandeep Chhabra, advisors of Akhilesh Mengi Memorial Society, Mister Lokesh Mohan Mengi, ਜੋ ਕਿ ਪ੍ਰੈਜ਼ੀਡੈਂਟ ਹੈਗੇ ਅਖਿਲੇਸ਼ ਮੈਂਗੀ ਮੈਮੋਰੀਅਲ ਸੁਸਾਇਟੀ, ਉਹ ਬਹੁਤ ਹੀ ਵੱਧ ਚੜ੍ਹ ਕੇ ਚੜ੍ਹ ਕੇ ਤੇ ਐਂਥੂਸੀਆਜ਼ਮ ਨਾਲ ਇਸ ਕੰਮ ਨਾਲ ਜੁੜੇ ਹੋਏ ਹੈ ਤੇ ਉਹਨਾਂ ਨੇ ਇਹ ਜਿਹੜਾ ਪ੍ਰੋਗਰਾਮ ਇੱਥੇ ਆਰਗੇਨਾਈਜ਼ ਕੀਤਾ ਹੈ, ਉਹਦੇ ਲਈ ਵੀ ਬਹੁਤ ਸਾਡਾ ਸਾਥ ਦਿੱਤਾ ਹੈ, ਮਿਹਨਤ ਕੀਤੀ ਹੈ। ਤੇ ਮਿਸਟਰ ਭੁਪਿੰਦਰ ਕੁਮਾਰ ਮੈਣੀ, ਜਿਹੜੇ ਟ੍ਰੈਜਰਰ ਹੈਗੇ ਇਸ ਮੈਮੋਰੀਅਲ ਸੁਸਾਇਟੀ ਦੇ, ਇਹਨਾਂ ਸਾਰਿਆਂ ਦਾ ਮੈਂ ਖਾਸ ਤੌਰ ਤੇ ਧੰਨਵਾਦ ਕਰਦੀ ਹੈ ਤੇ ਇਹਨਾਂ ਦੇ ਐਫਰਟਸ ਨੂੰ ਪੁਲਿਸ ਡਿਪਾਰਟਮੈਂਟ ਅਪਰੀਸ਼ੀਏਟ ਕਰਦੀ ਹੈ। ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਪਿਛਲੇ ਸਾਲ ਫਰਵਰੀ ਅ, ਦੋ ਹਜ਼ਾਰ ਚੌਵੀ ਤੋਂ ਲੈ ਕੇ ਦਸੰਬਰ ਦੋ ਹਜ਼ਾਰ ਚੌਵੀ ਤੱਕ ਜਿਹੜੀ ਹੈਗੀ ਹੈ, ਅਸੀਂ ਡੇਟਾ ਕਢਾਇਆ ਹੈਗਾ ਕਿ ਪੁਲਿਸ ਐਕਸੀਡੈਂਟ ਦੇ ਵਿੱਚ ਕਿੰਨੀ ਕੁ ਮੌਤਾਂ ਹੋਈ ਹੈ। ਸੋ ਉਸੇ ਸੇਮ ਪੀਰੀਅਡ ਦਾ ਜਿਹੜਾ ਦੋ ਹਜ਼ਾਰ ਤੇਈ ਦਾ ਡੇਟਾ ਹੈਗਾ, ਉਹਦੇ ਮੁ- ਉਹਦੇ ਮੁਤਾਬਿਕ ਅ, ਉਹਦੇ ਨਾਲ ਜੇ ਆਪਾਂ ਕੰਪੇਅਰ ਕਰੀਏ ਤਾਂ ਦੋ ਹਜ਼ਾਰ ਚੌਵੀ ਦਾ ਜਿਹੜਾ ਡੇਟਾ ਹੈ, ਉਹ ਮੌਤਾਂ ਦੇ ਵਿੱਚ ਕਾਫੀ ਘਾਟ ਹੋਈ ਹੈ। ਦੋ ਹਜ਼ਾਰ ਤੇਈ ਦੇ ਵਿੱਚ ਦੋ ਸੌ ਸਤੱਤਰ ਮੌਤਾਂ ਹੋਈ ਸੀਗੀ ਤੇ ਉਹ ਕਰੀਬ ਕਰੀਬ ਪੰਜਾਹ ਪ੍ਰਤੀਸ਼ਤ ਪੰਜਾਹ ਪ੍ਰਤੀਸ਼ਤ ਦਾ ਘਾਟਾ ਹੋਇਆ, ਹੁਣ ਇੱਕ ਸੌ ਤੇਤੀ ਮੌਤਾਂ ਤੇ ਰਹਿ ਗਏ ਹੈ। ਇਸ ਤੋਂ ਇਲਾਵਾ ਸਾਡੇ ਜਿਹੜੀ ਇਹ ਸੜ- ਸੜਕ ਸੁਰੱਖਿਆ ਫੋਰਸ ਦੇ ਜਵਾਨ ਤਾਇਨਾਤ ਹੈਗੇ, ਇਹਨਾਂ ਨੇ ਇੱਕ ਬਹੁਤ ਹੀ ਵਧੀਆ ਕੰਮ ਕੀਤਾ ਹੈ। ਇਹਨਾਂ ਦੇ ਕੰਮ ਦਾ ਵੋਲਿਊਮ ਦੇਖੋ ਤੁਸੀਂ, ਚੌਦਾਂ ਸੌ ਚੌਦਾਂ ਸੌ ਸੰਤਾਲੀ ਐਕਸੀਡੈਂਟਸ ਜਿਹੜੇ ਹੈਗੇ ਇਹਨਾਂ ਨੇ ਡੀਲ ਕੀਤੇ ਹੈਗੇ, ਜਿਹਦੇ ਵਿੱਚ ਤੇਰਾਂ ਸੌ ਤਰਤਾਲੀ ਲੋਕਾਂ ਨੂੰ ਇਹਨਾਂ ਨੇ ਹਸਪੀਟਲ ਦੇ ਵਿੱਚ ਪਹੁੰਚਾਇਆ ਹੈਗਾ ਤੇ ਤਿੰਨ ਸੌ ਉਣਾਹਠ ਲੋਕਾਂ ਨੂੰ, ਤਿੰਨ ਸੌ ਉਣਾਹਠ ਲੋਕਾਂ ਨੂੰ ਇਹਨਾਂ ਨੇ ਮੌਕੇ ਤੇ ਹੀ ਫਸਟ ਏਡ ਦੇ ਕੇ ਜਿਹੜਾ ਹੈਗਾ ਉਹਨਾਂ ਦੀ ਜਾਨ ਬਚਾਉਣ ਦੇ ਵਿੱਚ ਅਹਿਮ ਭੂਮਿਕਾ ਆਪਣੀ ਅਦਾ ਕੀਤੀ ਹੈ। ਇਸ ਕਰਕੇ ਇਸ ਮੌਕੇ ਸੜਕ ਸੁਰੱਖਿਆ ਫੋਰਸ ਦੇ ਮੇਰੇ ਸਾਰੇ ਜਵਾਨ, ਮੇਰੇ ਸਾਰੇ ਐਨਜੀਓਜ਼ ਤੇ ਸਾਡੇ ਡੀਐਸਪੀ ਤੇ ਜਿਹੜੇ ਇੰਸਪੈਕਟਰ ਇੰਚਾਰਜ ਹੈਗੇ, ਇਹਨਾਂ ਨੂੰ ਵੀ ਮੈਂ ਐਪਰੀਸ਼ੀਏਟ ਕਰਨਾ ਚਾਹੁੰਦੀ ਹੈ ਕਿ ਜਿਸ ਡੈਡੀਕੇਸ਼ਨ ਨਾਲ ਤੇ ਮਿਹਨਤ ਨਾਲ, ਲਗਨ ਨਾਲ ਉਹ ਕੰਮ ਕਰ ਰਹੇ ਹੈ, ਮੈਂ ਆਸ ਕਰਦੀ ਹਾਂ ਕਿ ਭਵਿੱਖ ਵਿੱਚ ਵੀ ਉਹ ਇਸੇ ਤਰ੍ਹਾਂ ਕੰਮ ਕਰਦੇ ਰਹਿਣ। ਮੀਡੀਆ ਦੇ ਸਾਰੇ ਭੈਣਾਂ ਦਾ ਤੇ ਭਰਾਵਾਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਸਾਡੇ ਇਸ ਪ੍ਰੋਗਰਾਮ ਨੂੰ ਤੁਸੀਂ ਇੰਨੀ ਵੱਡੀ ਸੰਖਿਆ ਦੇ ਵਿੱਚ ਆ ਕੇ ਕਵਰ ਕੀਤਾ ਹੈ। ਮੈਂ ਇੱਕ ਵਾਰੀ ਫਿਰ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ। ਜੈ ਹਿੰਦ।
ਮੈਮ, ਕੁਝ ਸਪੋਟ ਵੀ ਕਿਹਾ ਜਾ ਰਿਹਾ ਕਿ ਅ, ਨਿਰਧਾਰਿਤ ਕੀਤੇ ਨੇ, ਜਿਹਦੇ ਅ, ਜਿਹੜੇ ਬੋਰਡ ਵੀ ਲਗਾਏ ਜਾਣਗੇ ਕੁਝ ਸਪੋਟ ਤੇ, ਜਿੱਥੇ ਲੋਕਾਂ ਨੂੰ ਨਹੀਂ ਪਤਾ।
ਹਾਂਜੀ, ਬਿਲਕੁਲ। ਇਹ ਅ, ਜਿਹੜੇ ਬਲੈਕ ਸਪੌਟਸ ਹੈਗੇ, ਇਹਦੀ ਮੈਪਿੰਗ ਜਿਹੜੀ ਹੈਗੀ ਆ ਉਹ ਬਕਾਇਦਾ ਕੀਤੀ ਜਾਂਦੀ ਹੈ। ਇਹਦੇ ਵਾਸਤੇ ਸਪੈਸ਼ਲਾਈਜ਼ਡ, ਹਾਂ, ਇਹਦੀ ਮੈਪਿੰਗ ਕੀਤੀ ਜਾਂਦੀ ਹੈ ਤੇ ਇਹਦੇ ਵਾਸਤੇ ਸਪੈਸ਼ਲਾਈਜ਼ਡ ਐਕਸਪਰਟਸ ਹਾਇਰ ਕੀਤੇ ਗਏ ਹੈ। ਉਹਨਾਂ ਨੇ ਇਹਦੀ ਮੈਪਿੰਗ ਕੀਤੀ ਗਈ ਹੈ ਤੇ ਉਹਦੇ 'ਚ ਉਹਨਾਂ ਨੇ ਪਤਾ ਲਗਾਇਆ ਹੈ ਕਿ ਇਹ ਅ, ਜਿਹੜੇ ਬਲੈਕ ਸਪੌਟਸ ਹੈਗੇ ਆ, ਐਕਸੀਡੈਂਟ ਪ੍ਰੋਨ ਸਪੌਟਸ ਹੈਗੇ ਆ, ਇਹਦਾ ਮੂਲ ਕਾਰਨ ਕੀ ਹੈਗਾ ਇਹਦੇ ਪਿੱਛੇ। ਇਹਦੇ 'ਚ ਕੋਈ ਜਿਹੜੀ ਰਸਤੇ ਦੀ ਬਣਾਵਟ ਹੈਗੀ ਹੈ, ਇੰਜੀਨੀਅਰਿੰਗ ਦਾ ਡਿਫੈਕਟ ਹੈਗਾ ਜਾਂ ਇੱਥੇ ਸਪੀਡਿੰਗ, ਓਵਰ ਸਪੀਡਿੰਗ ਕਰਕੇ ਹੋ ਰਹੀ ਹੈ ਤੇ ਇੱਥੇ ਆਪਾਂ ਸਪੀਡ ਬ੍ਰੇਕਰ ਲਗਾਉਣ ਦੀ ਲੋੜ ਹੈ ਜਾਂ ਇਸ ਕਿਸੇ ਹੋਰ ਕਾਰਨ ਕਰਕੇ ਹੈਗਾ। ਸੋ ਇਸ ਤਰੀਕੇ ਨਾਲ ਰੀਜ਼ਨਸ ਦੀ ਵੀ ਮੈਪਿੰਗ ਉਹਨਾਂ ਵੱਲੋਂ ਕੀਤੀ ਗਈ ਹੈ ਤੇ ਉਹ ਰੀਜ਼ਨਸ ਜਿਹੜੇ ਹੈਗੇ, ਰੂਟ ਕਾਜ਼, ਉਹਨੂੰ ਐਡਰੈਸ ਕੀਤਾ ਜਾ ਰਿਹਾ ਹੈ, ਸੋ that ਇਹ ਜਿਹੜੀ ਮੌਤਾਂ ਹੋ ਰਹੀ ਹੈ ਤੇ ਐਕਸੀਡੈਂਟਸ ਹੋ ਰਹੀ ਹੈ, ਇਹਦਾ ਪ੍ਰਮਾਣ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਘਟਾਇਆ ਜਾ ਸਕੇ।
ਮੈਮ, ਇੱਕ ਸੌ ਬਾਰਾਂ ਨੰਬਰ ਤੋਂ ਇਲਾਵਾ ਇੱਕ ਹੋਰ ਵੀ ਨੰਬਰ ਤੁਸੀਂ ਇੱਕ ਜਾਰੀ ਕੀਤਾ ਹੈ।
ਜੀ ਜੀ ਇੱਕ ਸੌ ਬਾਰਾਂ ਨੰਬਰ ਤੋਂ ਇਲਾਵਾ ਹਰੇਕ ਰੂਟ ਦੇ ਉੱਪਰ ਜਿਹੜੀ ਗੱਡੀ ਹੈਗੀ ਹੈ, ਉਸ ਗੱਡੀ ਲਈ ਇੱਕ ਮੋਬਾਈਲ ਨੰਬਰ ਜਿਹੜਾ ਹੈਗਾ ਅਸੀਂ ਜਾਰੀ ਕੀਤਾ ਹੈ। ਉਸ ਮੋਬਾਈਲ ਨੰਬਰ ਨੂੰ ਅਸੀਂ ਇਸ ਬੋਰਡ ਤੇ ਲਿਖਿਆ ਹੋਇਆ ਹੈ ਤੇ ਉਹ ਬੋਰਡ ਤੇ ਸਾਰਿਆਂ ਸਾਰਿਆਂ ਵਾਸਤੇ ਪਬਲਿਕ ਨੂੰ ਉਹ ਪਤਾ ਲੱਗੂਗਾ, ਕਿਉਂਕਿ ਹਰੇਕ ਗੱਡੀ ਦੇ ਵਿੱਚ ਇੱਕ ਐਮਡੀਟੀ ਟੈਬਲੇਟ ਤੇ ਬੋਡੀ ਕੈਮਰਾ ਵੀ ਅ, ਜਿਹੜਾ ਹੈਗਾ ਅਸੀਂ ਆਪਣੇ ਜਵਾਨਾਂ ਨੂੰ ਦਿੱਤਾ ਹੈ, ਸੋ that ਉੱਥੇ ਜੋ ਕੁਝ ਵੀ ਹੋ ਰਿਹਾ ਰਿਕਾਰਡ ਹੋ ਸਕੇ ਤੇ ਉਹਨਾਂ ਦੀ ਲੋਕੇਸ਼ਨ ਜਿਹੜੀ ਰੀਅਲ ਟਾਈਮ ਦੇ ਵਿੱਚ ਅਸੀਂ ਟਰੈਕ ਕਰ ਸਕੀਏ।
ਮੈਮ, ਹਲੇ ਐਸਐਸਐਫ ਦਾ ਰਿਸਪੌਂਸ ਟਾਈਮ ਕਿੰਨਾ ਹੈ? ਐਵਰੇਜ ਰਿਸਪੌਂਸ ਟਾਈਮ ਕਿੰਨਾ ਹੈ?
ਉਹ ਮੈਨੂੰ ਚੈੱਕ ਕਰਨਾ ਪਊਗਾ ਜੀ, ਮੇਰੇ ਕੋਲ ਇਸ ਵੇਲੇ ਡਾਟਾ ਮੌਜੂਦ ਨਹੀਂ ਹੈ।
ਮੈਡਮ, ਹੁਣ ਤੱਕ ਕਿੰਨੇ ਕੁ ਲੋਕਾਂ ਦੀ ਮਦਦ ਕਰ ਚੁੱਕੀ ਹੈ ਐਸਐਸਐਫ? ਕਿਉਂਕਿ ਕਾਫੀ ਟਾਈਮ ਹੋ ਗਿਆ ਚੱਲਦੇ ਨੂੰ।
ਹਾਂਜੀ, ਮੈਂ ਤੁਹਾਨੂੰ ਦੱਸਿਆ ਜੀ ਡੇਟਾ, ਫੈਬਰੂਅਰੀ ਦੋ ਹਜ਼ਾਰ ਚੌਵੀ ਤੋਂ ਲੈ ਕੇ ਫੈਬਰੂਅਰੀ ਦੋ ਹਜ਼ਾਰ ਪੱਚੀ ਤੱਕ ਚੌਦਾਂ ਸੌ ਸੰਤਾਲੀ ਐਕਸੀਡੈਂਟਸ ਦੇ ਵਿੱਚ ਤਿੰਨ ਸੌ ਉਣੰਜਾ ਲੋਕਾਂ ਨੂੰ ਫਸਟ ਏਡ ਦਿੱਤਾ ਹੈ, ਤੇਰਾਂ ਸੌ ਤਰਤਾਲੀ ਲੋਕਾਂ ਨੂੰ ਹਸਪੀਟਲਾਈਜ਼ ਕੀਤਾ ਹੈ ਜੀ, ਤੇ ਔਨ the spot ਜਿਹੜੀ ਡੈਥਸ ਹੋਈ ਹੈ ਇੱਕ ਸੌ ਪੰਜ ਤੇ ਹਸਪੀਟਲ ਦੇ ਵਿੱਚ ਅਠਾਰਾਂ ਡੈਥਸ ਹੋਈ ਹੈ, ਇੱਕ ਸੌ ਤੇਤੀ ਡੈਥਸ ਹੋਈ ਹੈ, ਜੋ ਕਿ ਪੰਜਾਹ ਪਰਸੈਂਟ ਘੱਟ ਹੈ ਇਸੀ ਪੀਰੀਅਡ ਦੇ ਵਿੱਚ ਪਿਛਲੇ ਸਾਲ ਨਾਲੋਂ ਜੀ।
ਠੀਕ ਹੈ ਜੀ।
ਮੈਡਮ, ਓਵਰ ਸਪੀਡ ਰੋਕਣ ਲਈ ਵੀ ਕੁਝ ਕੀਤੇ ਜਾ ਰਹੇ ਨੇ ਉਪਰਾਲੇ, ਜਿਵੇਂ ਕਿ ਹੈਗਾ ਜਿਵੇਂ ਜਿਹੜਾ ਜ਼ੋਨ ਦੇ ਵਿੱਚ ਓਵਰ ਸਪੀਡ ਚੈੱਕ ਕਰਨ ਲਈ ਵੀ ਕੁਝ ਉਪਰਾਲੇ ਕੀਤੇ ਜਾ ਰਹੇ?
ਆ ਬਿਲਕੁਲ ਜੀ, ਪਰ ਉਹ ਉਪਰਾਲੇ ਜਿਹੜੇ ਹੈਗੇ ਉਹ ਡਿਸਟ੍ਰਿਕਟ ਪੁਲਿਸ ਵੱਲੋਂ ਕੀਤੇ ਜਾ ਰਹੇ ਹੈ। ਜਿਹੜਾ ਸੜਕ ਸੁਰੱਖਿਆ ਫੋਰਸ ਦਾ ਮੇਨ ਮੰਤਵ ਹੈਗਾ ਲੋਕਾਂ ਦੀ ਜਾਨਾਂ ਨੂੰ ਬਚਾਉਣਾ, ਗੋਲਡਨ ਆਵਰ ਜਿਹੜਾ ਜਿਹਨੂੰ ਆਪਾਂ ਕਹਿੰਦੇ ਆ, ਜਦੋਂ ਐਕਸੀਡੈਂਟ ਹੋ ਜਾਂਦਾ ਹੈ, ਉਹ ਜ਼ਖਮੀ ਹੋ ਜਾਂਦੇ ਹੈ, ਉਦੋਂ ਇਮੀਡੀਏਟਲੀ ਜਿਹੜਾ ਫਰਸਟ ਇੱਕ ਘੰਟਾ ਡੇਢ ਘੰਟੇ ਦਾ ਪੀਰੀਅਡ ਹੈ, ਉਹਦੇ ਵਿੱਚ ਉਹਨਾਂ ਨੂੰ ਇਮੀਡੀਏਟਲੀ ਡਾਕਟਰੀ ਸਹਾਇਤਾ ਮੁਹੱਈਆ ਕਰਾਉਣਾ, ਸੋ that ਉਹਨਾਂ ਦੀ ਜਾਨ ਬਚਾਈ ਜਾ ਸਕੇ। ਸੋ ਸੜਕ ਸੁਰੱਖਿਆ ਫੋਰਸ ਦਾ ਮੰਤਵ ਹੈ ਕਿ ਉਸ ਗੋਲਡਨ ਆਵਰ ਦੇ ਵਿੱਚ ਉਹਨਾਂ ਨੂੰ ਫਟਾਫਟ ਡਾਕਟਰੀ ਸਹਾਇਤਾ ਮੁਹੱਈਆ ਕਰਾਉਣਾ ਹੈ।
ਕੋਈ ਮੈਡਮ ਚੌਂਕ ਵਿੱਚ ਜਿਵੇਂ ਕੋਈ ਪੁਆਇੰਟ ਹੁੰਦੇ ਨੇ ਜੀ ਖਾਸ, ਜਿੰਨੇ ਜਿਹੜੇ ਜ਼ਿਆਦਾ ਐਕਸੀਡੈਂਟ ਪੁਆਇੰਟ ਹੁੰਦੇ ਨੇ, ਜ਼ਿਆਦਾਤਰ ਐਕਸੀਡੈਂਟ ਪੁਆਇੰਟ ਹੁੰਦੇ ਨੇ, ਉਹਨਾਂ ਵਾਸਤੇ ਵੀ ਕੋਈ ਚੀਜ਼ਾਂ?
thank you. ਉਹ ਦੱਸਤਾ ਮੈਂ ਤੁਹਾਨੂੰ, ਬਲੈਕ ਸਪੌਟਸ ਬਾਰੇ ਗੱਲ ਕਰਨੀ। Thank you.
ਫਰਿਸ਼ਤੇ ਸਕੀਮ ਹੈ।
ਮੈਮ, ਇਹਦੇ ਵਿੱਚ ਕੋਈ ਮੈਡੀਕਲ ਦਾ ਵੀ ਹੈਗਾ ਜੀ ਨਾਲ? ਮੇਰੀ ਗੱਡੀ ਦੇ ਵਿੱਚ ਕੋਈ ਮੈਡੀਕਲ ਕਿੱਟ ਵਗੈਰਾ?
ਹਸਪੀਟਲ ਹੈਗੇ ਨੇ ਜੀ, ਆਪਾਂ ਉੱਥੇ ਲੈ ਕੇ ਜਾਂਦੇ ਹਾਂ।
ਉਹ ਉਹ ਤਾਂ ਦੱਸਤਾ ਨਾ ਆਪਾਂ, ਉਹ ਤਾਂ ਦੱਸਤਾ ਆਪਾਂ।
ਸਰ, ਤੁਸੀਂ ਕੀ ਆਪਣੇ ਵਿਚਾਰ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ ਜੀ ਅੱਜ ਦੇ ਸਮੇਂ ਦੇ ਉੱਪਰ ਜੀ?
ਸਾਡਾ ਇਹ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇੱਕ ਸੜਕ ਸੁਰੱਖਿਆ ਬਾਰੇ ਅਵੇਅਰਨੈਸ ਪ੍ਰੋਗਰਾਮ ਹੈ, ਤਾਂ ਕਿ ਜਿਹੜੇ ਲੋਕਾਂ ਦੀਆਂ ਕੀਮਤੀ ਜਾਨਾਂ ਜਾਂਦੀਆਂ ਐਕਸੀਡੈਂਟ ਦੇ ਵਿੱਚ, ਉਹ ਮੋਬਾਈਲ ਨੰਬਰ ਤੋਂ ਅਵੇਅਰ ਹੋਣ, ਆਪਣੇ ਰੋਡ ਤੇ ਚੱਲ ਰਹੇ ਸਟਾਫ ਤੋਂ ਅਵੇਅਰ ਹੋਣ, ਤਾਂ ਕਿ ਕੋਈ ਇਨਸੀਡੈਂਟ ਦੇ ਕੇਸ ਦੇ ਵਿੱਚ ਉਹਨਾਂ ਨੂੰ ਫੌਰੀ ਤੌਰ ਤੇ ਮਦਦ ਮਿਲ ਸਕੇ, ਤਾਂ ਕਿ ਉਹਨਾਂ ਦੀ ਜੇ ਜਾਨ ਬਚ ਸਕਦੀ ਹੈ ਤਾਂ ਬਚ ਜਾਵੇ।
ਸਰ, ਅਜਿਹੇ ਜਿਵੇਂ ਤੁਸੀਂ ਇੱਕ ਬਹੁਤ ਵਧੀਆ ਆਪਣਾ ਫਰਜ਼ ਨਿਭਾਇਆ, ਸਮਾਜ ਦੇ ਵਿੱਚ ਅਜਿਹਾ ਫਰਜ਼ ਨਿਭਾਉਣਾ ਕਿੰਨਾ ਜ਼ਰੂਰੀ ਸਮਝਦੇ ਹੋ ਤੁਸੀਂ?
ਤੇ ਮੇਰਾ ਖਿਆਲ ਹੈ ਜੀ ਹਰ ਬੰਦੇ ਦਾ ਫਰਜ਼ ਹੈ ਕਿ ਦੂਜ- ਦੂਜਿਆਂ ਦੀ ਸਿਕਿਉਰਿਟੀ ਦੇ ਲਈ, ਦੂਜਿਆਂ ਦੀ ਸੁਰੱਖਿਆ ਦੇ ਲਈ ਪਹਿਲਾਂ ਤਾਂ ਆਪ ਆਪਾਂ ਆਪਣੀ ਲਿਮਟ ਬੰਨ੍ਹ ਕੇ ਚੱਲੀਏ ਕਿ ਜੋ ਸੜਕ ਨੇ ਅਹ, ਸਰਕਾਰ ਨੇ ਨਿਯਮ ਬਣਾਏ ਆ ਸੜਕ ਤੇ ਸਪੀਡ ਦੇ, ਆਪਾਂ ਉਹਨੂੰ ਫੋਲੋ ਕਰੀਏ, ਰੈੱਡ ਲਾਈਟ ਨੂੰ ਫੋਲੋ ਕਰੀਏ, ਗ੍ਰੀਨ ਲਾਈਟ ਨੂੰ ਫੋਲੋ ਕਰੀਏ। ਲੇਕਿਨ ਜੇ ਆਪਾਂ ਕਹੀਏ ਵੀ ਆਪਾਂ ਰੈੱਡ ਲਾਈਟ ਦੇ ਵਿੱਚੋਂ ਨਿਕਲਣਾ ਹੈ, ਉਹ ਮੇਜਰ ਕਾਰਨ ਬਣ ਸਕਦਾ ਹੈ ਕਿਸੇ ਵੀ ਐਕਸੀਡੈਂਟ। ਤੇ ਸਾਰਿਆਂ ਦਾ ਫਰਜ਼ ਹੈ ਕਿ ਆਪਾਂ ਉਹਨਾਂ ਨੂੰ ਫੋਲੋ ਕਰੀਏ।
ਸਰ, ਜਿਵੇਂ ਤੁਸੀਂ ਦੱਸਿਆ ਵੀ ਫੋਲੋ ਕਰਨਾ ਚਾਹੀਦਾ, ਸਰ ਨਾ ਫੋਲੋ ਕਰਨ ਦੇ ਕੀ ਰਿਜ਼ਲਟ ਤੁਸੀਂ ਮਹਿਸੂਸ ਕਰਦੇ ਹੋ ਵੀ ਕੀ ਰਿਜ਼ਲਟ ਹੋ ਸਕਦੇ ਨੇ ਜੀ?
ਨਾ ਫੋਲੋ ਕਰਨ ਦਾ ਤਾਂ ਇੱਕੋ ਰਿਜ਼ਲਟ ਹੈ ਜੀ, ਐਕਸੀਡੈਂਟ ਹੋ ਵੀ ਸਕਦਾ, ਕਦੀ ਕਦੇ ਬਚ ਵੀ ਜਾਂਦਾ, ਕਦੀ ਹੋ ਵੀ ਜਾਂਦਾ, ਜਿਹਦਾ ਐਂਡ ਬਹੁਤ ਅੱਛਾ ਨਹੀਂ ਹੈਗਾ। ਐਕਸੀਡੈਂਟ ਕਾਰਨ ਕੁਝ ਵੀ ਹੋ ਸਕਦਾ ਜੀ।
ਸਰ, ਪੁਲਿਸ ਪ੍ਰਸ਼ਾਸਨ ਦੇ ਨਾਲ ਤਾਲਮੇਲ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਕਿੰਨੇ ਸਮੇਂ ਤੋਂ ਤੁਹਾਡਾ ਤਾਲਮੇਲ ਹੈ ਜੀ ਪੁਲਿਸ ਪ੍ਰਸ਼ਾਸਨ ਨਾਲ? ਪੁਲਿਸ ਦੇ ਵਰਕ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਪੁਲਿਸ ਸੜਕ ਸੁਰੱਖਿਆ ਬਾਰੇ ਤਾਂ ਕਾਫੀ ਅੱਛੇ ਤਰੀਕੇ ਨਾਲ ਕੰਮ ਕਰ ਰਹੀ ਹੈ। ਇਹਦੇ ਬਾਰੇ ਮੈਂ ਇਹ ਨਹੀਂ ਕਹਿੰਦਾ ਕਿ ਵੀ ਪੁਲਿਸ ਕੰਮ ਨਹੀਂ ਕਰਦੀ, ਪੁਲਿਸ ਬਹੁਤ ਅੱਛੇ ਤਰੀਕੇ ਨਾਲ ਕੰਮ ਕਰਦੀ ਹੈ ਜੀ।
ਅਹ ਤੁਸੀਂ ਲਾਸਟ ਵਿੱਚ ਮੈਸੇਜ ਕੋਈ ਦੇਣਾ ਚਾਹੁੰਦੇ ਹੋ ਇਸ ਸਮਾਜ ਵਾਸਤੇ ਜੀ?
ਸਾਡੇ ਸਾਰੇ ਭੈਣ ਭਰਾਵਾਂ ਨੂੰ ਇੱਕ ਲਿਮਟ ਤੇ ਚੱਲਣਾ ਚਾਹੀਦਾ ਜੀ। ਸੜਕ ਦੇ ਜਿਹੜੇ ਰੂਲ ਹੈ, ਰੋਡ ਆਫ ਰੂਲ ਹੈ, ਰੂਲ ਆਫ ਰੋਡ ਹੈ, ਇਹਨਾਂ ਨੂੰ ਪੂਰਾ ਕਰਨਾ ਚਾਹੀਦਾ। ਇੱਕ ਦੂਜੇ ਤੋਂ ਬਚਾ ਕੇ, ਇੱਕ ਦੂਜੇ ਨੂੰ, ਆਪਣੇ ਆਪ ਨੂੰ ਬਚਾਉਂਦੇ ਹੋਏ ਦੂਜੇ ਨੂੰ ਬਚਾ ਕੇ ਚੱਲਣਾ ਚਾਹੀਦਾ।
ਸਰ, ਬਹੁਤ ਧੰਨਵਾਦ ਜੀ। Thank you. Ma'am, ਅਸੀਂ ਆਪਣੇ ਚੈਨਲ ਵੱਲੋਂ ਵੀ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਤੁਸੀਂ ਬੜਾ ਵੱਡਾ ਇੱਕ ਵਧੀਆ ਫਰਜ਼ ਨਿਭਾਇਆ ਜੀ ਮਾਨਵਤਾ ਦੇ ਪ੍ਰਤੀ। ਤੁਸੀਂ ਕੀ ਵਿਚਾਰ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
अ, देखिए, हम तो छोटे बच्चों का स्कूल चलाते हैं श्री राम ग्लोबल स्कूल के नाम से, और हम यही चाहेंगे कि हमारे जो बच्चे हैं वो अभी से सीखें कि रोड सेफ्टी कितनी इंपॉर्टेंट है, क्योंकि कई बार क्या होता है ना, बच्चों को स्पीड थ्रिल करती है, लेकिन हमें ये भी पता है कि स्पीड किल करती है। तो ये उन्हें बताना बहुत इंपॉर्टेंट है इस एज पे, ताकि वो आगे जाके अच्छे नागरिक बने। उनको ये बताना जरूरी है कि आप किसी की हेल्प करिए, क्योंकि कहीं ना कहीं हम घबरा जाते हैं कि हम किसी की हेल्प करेंगे तो हम फंस ना जाएं। तो इसके लिए ये जो नंबर्स दिए गए हैं, ये हम अपने पेरेंट्स को भी, बल्कि बच्चे भी जाके बताएं, हम अपने बच्चों को बताएंगे कि ऐसी ऐसी फैसिलिटीज हैं जो पुलिस फोर्स हमें प्रोवाइड कर रही है, जो सड़क सुरक्षा फोर्स है वो हमें प्रोवाइड कर रही है, और वो अपने पेरेंट्स को भी अपडेट करें, क्योंकि कई बार पेरेंट्स भी अपडेटेड नहीं होते हैं कि अगर हम किसी की हेल्प करना चाहते हैं तो ये नंबर है, हम उस पर डायल करें। तो ये हम अपने स्कूल के बच्चों को भी सिखाएंगे। और मैम ने जैसे कहा है कि वो इतनी गाड़ियां तैनात करी हुई हैं उन्होंने हर जगह, जो थर्टीन डिस्ट्रिक्ट्स फॉल करते हैं, थर्टीन एरियाज, तो I am sure इससे हम बहुत हेल्प कर पाएंगे।
ਮੈਮ, ਇੱਕ ਗੱਲ ਆਪਾਂ ਅਕਸਰ ਦੇਖਦੇ ਹਾਂ ਜੀ, ਅਸੀਂ ਵੀ ਨਿਊਜ਼ ਕਵਰੇਜ ਕਰਦੇ ਹਾਂ ਜੀ, ਲੋਕ ਨਾ ਜੀ ਕੋਲੋਂ ਫੋਟੋਆਂ ਖਿੱਚ ਕੇ ਵੀਡੀਓ ਬਣਾ ਕੇ ਤਾਂ ਲੰਘ ਜਾਣਗੇ ਜੀ, ਪੁਲਿਸ ਨੂੰ ਕਾਲ ਨਹੀਂ ਕਰਨਗੇ। ਉਹਨਾਂ ਲੋਕਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
सर देखिए, किसी और के बारे में तो हम क्या ही, मतलब अब ये सोशल मीडिया बनी ऐसी चीज गई है कि उनको इस चीज में ज्यादा लगता है कि हम पहले कैप्चर कर लें और फिर हेल्प करें, बट ये एक बहुत ही गलत चीज है। आप पहले किसी को बुलाइए हेल्प के लिए, I am sure वहां पे कोई ना कोई हेल्पलाइन तो होएगी जो आप फाइंड आउट कर सकते हैं। तो ये उन लोगों के लिए भी है कि आप तो मौके पे वहां पर है ना, तो आप हेल्प करिए। तो हम तो यही कह सकते हैं अब इस बारे में।
ਮੈਡਮ ਜੀ, ਕਿੰਨਾ ਲਾਭ ਮਿਲੇਗਾ ਜੀ ਇਸ, ਜਿਵੇਂ ਆਪਾਂ ਨੇ ਅੱਜ ਆਪਣਾ ਫਰਜ਼ ਨਿਭਾਇਆ ਜੀ ਪੁਲਿਸ ਪ੍ਰਸ਼ਾਸਨ ਦੇ ਨਾਲ ਜੀ, ਇਹਦਾ?
ਹਾਂਜੀ।
ਥੋੜਾ ਯਾਰ ਰਜਿੰਦਰ, ਪਿੱਛੇ ਆ ਜਾ ਹੁਣ ਮਾੜਾ ਜਿਹਾ।
ਕਰੋ ਯਾਰ, ਇੰਨਾ ਫਰੇਮ ਤੁਹਾਡਾ ਖੁੱਲਾ ਹੈ ਯਾਰ।